ਤੇ ਪੁੱਤ ਪੈਦਾ ਹੋ ਜਾਏ ਤੇ ਭੰਗੜੇ, ਧੀ ਪੈਦਾ ਹੋ ਜਾਏ ਪਤਾ ਕਰਨਗੇ, ਚਲੋ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਅੱਛਾ, ਫੇਰ ਵੀ ਪੁੱਤ ਉੱਤੇ ਹੀ ਰੱਖਣਾ ਵਾ, ਫੇਰ ਵੀ ਉਹ ਇਹ ਮਹਿਸੂਸ ਕਰਾਉਣਾ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਮੈਂ ਮੰਨਦਾ ਨਹੀਂ ਵੀ ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਵਾ। ਉੱਚੀ ਬੋਲੋ ਭੈਣੋ, ਧੀਆਂ। ਪੁੱਤ ਪਿਓ ਦੀ ਪਾਟੀ ਬਨੈਣ ਵੇਖ ਕੇ ਹੋ ਸਕਦਾ ਕਵੇ ਨਾ ਕਵੇ, ਪਰ ਧੀ ਕਹਿੰਦੀ ਹੈ ਡੈਡੀ ਪਹਿਲਾਂ ਆਪਣੇ ਕੱਪੜੇ ਬਣਾਓ, ਮੇਰੇ ਬਾਅਦ ਵਿੱਚ ਬਣਾ ਦਿਓ। ਤੇ ਪੁੱਤ ਪੈਦਾ ਹੋ ਜਾਏ ਤੇ ਭੰਗੜੇ, ਧੀ ਪੈਦਾ ਹੋ ਜਾਏ ਪਤਾ ਕਰਨਗੇ, ਚਲੋ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਅੱਛਾ, ਫੇਰ ਵੀ ਪੁੱਤ ਉੱਤੇ ਹੀ ਰੱਖਣਾ ਵਾ, ਫੇਰ ਵੀ ਉਹ ਇਹ ਮਹਿਸੂਸ ਕਰਾਉਣਾ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਮੈਂ ਮੰਨਦਾ ਨਹੀਂ ਵੀ ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਵਾ। ਉੱਚੀ ਬੋਲੋ ਭੈਣੋ, ਧੀਆਂ। ਪੁੱਤ ਪਿਓ ਦੀ ਪਾਟੀ ਬਨੈਣ ਵੇਖ ਕੇ ਹੋ ਸਕਦਾ ਕਵੇ ਨਾ ਕਵੇ, ਪਰ ਧੀ ਕਹਿੰਦੀ ਹੈ ਡੈਡੀ ਪਹਿਲਾਂ ਆਪਣੇ ਕੱਪੜੇ ਬਣਾਓ, ਮੇਰੇ ਬਾਅਦ ਵਿੱਚ ਬਣਾ ਦਿਓ। ਤੇ ਪੁੱਤ ਪੈਦਾ ਹੋ ਜਾਏ ਤੇ ਭੰਗੜੇ, ਧੀ ਪੈਦਾ ਹੋ ਜਾਏ ਪਤਾ ਕਰਨਗੇ, ਚਲੋ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਅੱਛਾ, ਫੇਰ ਵੀ ਪੁੱਤ ਉੱਤੇ ਹੀ ਰੱਖਣਾ ਵਾ, ਫੇਰ ਵੀ ਉਹ ਇਹ ਮਹਿਸੂਸ ਕਰਾਉਣਾ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਮੈਂ ਮੰਨਦਾ ਨਹੀਂ ਵੀ ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਵਾ। ਉੱਚੀ ਬੋਲੋ ਭੈਣੋ, ਧੀਆਂ। ਪੁੱਤ ਪਿਓ ਦੀ ਪਾਟੀ ਬਨੈਣ ਵੇਖ ਕੇ ਹੋ ਸਕਦਾ ਕਵੇ ਨਾ ਕਵੇ, ਪਰ ਧੀ ਕਹਿੰਦੀ ਹੈ ਡੈਡੀ ਪਹਿਲਾਂ ਆਪਣੇ ਕੱਪੜੇ ਬਣਾਓ, ਮੇਰੇ ਬਾਅਦ ਵਿੱਚ ਬਣਾ ਦਿਓ। ਤੇ ਪੁੱਤ ਪੈਦਾ ਹੋ ਜਾਏ ਤੇ ਭੰਗੜੇ, ਧੀ ਪੈਦਾ ਹੋ ਜਾਏ ਪਤਾ ਕਰਨਗੇ, ਚਲੋ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਅੱਛਾ, ਫੇਰ ਵੀ ਪੁੱਤ ਉੱਤੇ ਹੀ ਰੱਖਣਾ ਵਾ, ਫੇਰ ਵੀ ਉਹ ਇਹ ਮਹਿਸੂਸ ਕਰਾਉਣਾ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਮੈਂ ਮੰਨਦਾ ਨਹੀਂ ਵੀ ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਵਾ। ਉੱਚੀ ਬੋਲੋ ਭੈਣੋ, ਧੀਆਂ। ਪੁੱਤ ਪਿਓ ਦੀ ਪਾਟੀ ਬਨੈਣ ਵੇਖ ਕੇ ਹੋ ਸਕਦਾ ਕਵੇ ਨਾ ਕਵੇ, ਪਰ ਧੀ ਕਹਿੰਦੀ ਹੈ ਡੈਡੀ ਪਹਿਲਾਂ ਆਪਣੇ ਕੱਪੜੇ ਬਣਾਓ, ਮੇਰੇ ਬਾਅਦ ਵਿੱਚ ਬਣਾ ਦਿਓ। ਤੇ ਪੁੱਤ ਪੈਦਾ ਹੋ ਜਾਏ ਤੇ ਭੰਗੜੇ, ਧੀ ਪੈਦਾ ਹੋ ਜਾਏ ਪਤਾ ਕਰਨਗੇ, ਚਲੋ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਅੱਛਾ, ਫੇਰ ਵੀ ਪੁੱਤ ਉੱਤੇ ਹੀ ਰੱਖਣਾ ਵਾ, ਫੇਰ ਵੀ ਉਹ ਇਹ ਮਹਿਸੂਸ ਕਰਾਉਣਾ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਮੈਂ ਮੰਨਦਾ ਨਹੀਂ ਵੀ ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਵਾ। ਉੱਚੀ ਬੋਲੋ ਭੈਣੋ, ਧੀਆਂ। ਪੁੱਤ ਪਿਓ ਦੀ ਪਾਟੀ ਬਨੈਣ ਵੇਖ ਕੇ ਹੋ ਸਕਦਾ ਕਵੇ ਨਾ ਕਵੇ, ਪਰ ਧੀ ਕਹਿੰਦੀ ਹੈ ਡੈਡੀ ਪਹਿਲਾਂ ਆਪਣੇ ਕੱਪੜੇ ਬਣਾਓ, ਮੇਰੇ ਬਾਅਦ ਵਿੱਚ ਬਣਾ ਦਿਓ। ਤੇ ਪੁੱਤ ਪੈਦਾ ਹੋ ਜਾਏ ਤੇ ਭੰਗੜੇ, ਧੀ ਪੈਦਾ ਹੋ ਜਾਏ ਪਤਾ ਕਰਨਗੇ, ਚਲੋ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਅੱਛਾ, ਫੇਰ ਵੀ ਪੁੱਤ ਉੱਤੇ ਹੀ ਰੱਖਣਾ ਵਾ, ਫੇਰ ਵੀ ਉਹ ਇਹ ਮਹਿਸੂਸ ਕਰਾਉਣਾ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਮੈਂ ਮੰਨਦਾ ਨਹੀਂ ਵੀ ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਵਾ। ਉੱਚੀ ਬੋਲੋ ਭੈਣੋ, ਧੀਆਂ।
ਪੁੱਤ ਪਿਓ ਦੀ ਪਾਟੀ ਬਨੈਣ ਵੇਖ ਕੇ ਹੋ ਸਕਦਾ ਕਵੇ ਨਾ ਕਵੇ, ਪਰ ਧੀ ਕਹਿੰਦੀ ਹੈ, ਡੈਡੀ, ਪਹਿਲਾਂ ਆਪਣੇ ਕੱਪੜੇ ਬਣਾਓ, ਮੇਰੇ ਬਾਅਦ ਵਿੱਚ ਬਣਾ ਦਿਓ। ਤੇ ਪੁੱਤ ਪੈਦਾ ਹੋ ਜਾਏ ਤੇ ਭੰਗੜੇ, ਧੀ ਪੈਦਾ ਹੋ ਜਾਏ ਪਤਾ ਕਰਨਗੇ, ਚਲੋ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਅੱਛਾ, ਫੇਰ ਵੀ ਪੁੱਤ ਉੱਤੇ ਹੀ ਰੱਖਣਾ ਵਾ, ਫੇਰ ਵੀ ਉਹ ਇਹ ਮਹਿਸੂਸ ਕਰਾਉਣਾ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਮੈਂ ਮੰਨਦਾ ਨਹੀਂ ਵੀ ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਵਾ। ਉੱਚੀ ਬੋਲੋ ਭੈਣੋ, ਧੀਆਂ। ਪੁੱਤ ਪਿਓ ਦੀ ਪਾਟੀ ਬਨੈਣ ਵੇਖ ਕੇ ਹੋ ਸਕਦਾ ਕਵੇ ਨਾ ਕਵੇ, ਪਰ ਧੀ ਕਹਿੰਦੀ ਹੈ, ਡੈਡੀ, ਪਹਿਲਾਂ ਆਪਣੇ ਕੱਪੜੇ ਬਣਾਓ, ਮੇਰੇ ਬਾਅਦ ਵਿੱਚ ਬਣਾ ਦਿਓ। ਤੇ ਪੁੱਤ ਪੈਦਾ ਹੋ ਜਾਏ ਤੇ ਭੰਗੜੇ, ਧੀ ਪੈਦਾ ਹੋ ਜਾਏ ਪਤਾ ਕਰਨਗੇ, ਚਲੋ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਅੱਛਾ, ਫੇਰ ਵੀ ਪੁੱਤ ਉੱਤੇ ਹੀ ਰੱਖਣਾ ਵਾ, ਫੇਰ ਵੀ ਉਹ ਇਹ ਮਹਿਸੂਸ ਕਰਾਉਣਾ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ। ਮੈਂ ਮੰਨਦਾ ਨਹੀਂ ਵੀ ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਵਾ। ਉੱਚੀ ਬੋਲੋ ਭੈਣੋ, ਧੀਆਂ। ਪੁੱਤ ਪਿਓ ਦੀ ਪਾਟੀ ਬਨੈਣ ਵੇਖ ਕੇ ਹੋ ਸਕਦਾ ਕਵੇ ਨਾ ਕਵੇ, ਪਰ ਧੀ ਕਹਿੰਦੀ ਹੈ, ਡੈਡੀ, ਪਹਿਲਾਂ ਆਪਣੇ ਕੱਪੜੇ ਬਣਾਓ, ਮੇਰੇ ਬਾਅਦ ਵਿੱਚ ਬਣਾ ਦਿਓ।